Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਫਿਜ਼ੀਓਥੈਰੇਪੀ ਵਾਰਡ ਆ ਜੀ ਸਾਡੀ। ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਥੈਰੇਪੀਆਂ ਸਾਰਿਆਂ ਦੀਆਂ ਕਰਾਈਆਂ ਜਾਂਦੀਆਂ ਵਾ। ਅੰਦਰ ਵੀ ਮਸ਼ੀਨਾਂ ਪਈਆਂ, ਅੰਦਰ ਵੀ ਥੈਰੇਪੀਜ਼ ਚੱਲ ਰਹੀਆਂ। ਇਹ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਥੈਰੇਪੀ ਵਾਰਡ ਆ। ਜਿਵੇਂ ਬਾਪੂ ਜੀ ਨੂੰ ਦਿੱਲੀ ਤੋਂ ਲੈ ਕੇ ਆਏ ਸੀ, ਇਹਨਾਂ ਦੀ ਸਪਾਈਨ ਦੇ ਵਿੱਚ ਪ੍ਰੋਬਲਮ ਸੀ ਤੇ ਇਹ ਚੱਲ ਨਹੀਂ ਸਕਦੇ ਸੀਗੇ, ਤੇ ਹੁਣ ਬਾਪੂ ਜੀ ਵਾਕਰ ਦੇ ਨਾਲ ਚੱਲਣ ਵੀ ਲੱਗ ਗਏ ਆ। ਪਰ ਇਹਨਾਂ ਦੇ ਰੋਜ਼ ਇਹ ਮਸ਼ੀਨ ਦੇ ਰਾਹੀਂ ਥੈਰੇਪੀ। ਅਨਮੋਲ, ਇਹ ਕਿਹੜੀ ਥੈਰੇਪੀ ਆ? ਟੈਂਸ ਥੈਰੇਪੀ ਆ, ਹਨਾ? ਇਹ ਡਾਕਟਰ ਅਨਮੋਲ ਨੇ ਤੇ ਡਾਕਟਰ ਨਵਜੋਤ ਨੇ, ਤੇ ਇਹ ਦੋਨੋਂ ਡਾਕਟਰ ਸਾਡੇ ਇੱਥੇ ਥੈਰੇਪੀ। ਜਿਵੇਂ ਬੱਚੀ ਸਾਡੇ ਕੋਲ ਆਈ ਸੀ ਹਲੀਮਾ, ਬਿਲਕੁਲ ਬੈੱਡ ਦੇ ਉੱਪਰ ਪਈ ਸੀ। ਤੁਸੀਂ ਇਹਦੀਆਂ ਪੁਰਾਣੀਆਂ ਤਸਵੀਰਾਂ ਦੇਖੋ ਤੇ ਬੈਕ ਸਾਈਡ ਇਹਦੀ ਸਾਰੀ ਗਲੀ ਪਈ ਸੀ, ਪਿੱਛੇ ਜ਼ਖਮ ਹੋਏ ਸੀ ਬਹੁਤ ਜ਼ਿਆਦਾ, ਮਲੇਰਕੋਟਲੇ ਤੋਂ ਲੈ ਕੇ ਆਏ ਸੀ। ਤੇ ਇਹਦੀ ਸਿਸਟਰ ਆ ਜਿਹੜੀ, ਤੇ ਇਹਦੀਆਂ ਵੀ ਲੱਤਾਂ ਤੁਸੀਂ ਦੇਖੋ ਬਿਲਕੁਲ ਹੀ ਵਿੰਗੀਆਂ ਸੀ, ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਇਹਦੀ ਦੋਨਾਂ ਭੈਣਾਂ ਦੀ ਥੈਰੇਪੀ ਹੁੰਦੀ ਹੈ ਇੱਥੇ। ਤੇ ਇਸੇ ਤਰ੍ਹਾਂ ਸਾਡੇ ਡਾਕਟਰਸ ਆਪਣੀ ਆਪਣੀ ਡਿਊਟੀ ਜਿਵੇਂ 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 ਹੁਣ ਲੋੜ ਪੈਂਦੀ ਹੈ, ਜਿਵੇਂ ਕਿਸੇ ਭੈਣ ਭਰਾ ਨੇ ਸਾਨੂੰ ਇਹ ਭੇਜਤਾ ਸੀਗਾ ਟ੍ਰੈਡਮਿਲ, ਇਹਦੀ ਵੀ ਜ਼ਰੂਰਤ ਸੀਗੀ। ਆਪਣੇ ਆਪ ਕੁਝ ਚੀਜ਼ਾਂ waheguru ਵੱਲੋਂ ਹੋਈ ਜਾਂਦੀਆਂ। ਇੱਧਰ ਇਹਨਾਂ ਦੀ ਪਲਾਸਟਰ ਲੱਗਿਆ ਜੀ, ਇਹਨਾਂ ਦੀ ਬਾਂਹ ਦੇ ਉੱਤੇ ਐਕਸ ਕਰਾ ਰਹੇ ਨੇ ਡਾਕਟਰ, ਹਨਾ। ਤੇ ਇੱਧਰ ਸੁਖਜੀਤ ਆ, ਇਹ ਵੀਰਾ ਜਦੋਂ ਸਾਡੇ ਕੋਲ ਆਇਆ ਸੀਗਾ ਹੰਡਰਡ ਪਰਸੈਂਟ ਹੀ ਡਿਸੇਬਲ ਸੀ ਵੀਰਾ, ਤੇ ਬਹੁਤ ਬੁਰੀ ਹਾਲਤ ਸੀ। ਹੁਣ ਇਹ ਬਾਈ ਵਾਕਰ ਦੇ ਨਾਲ ਵੀ ਚੱਲ ਪੈਂਦਾ, ਆਪਣੀ ਵੀਲ ਚੇਅਰ ਤੇ ਬੈਠ ਕੇ ਆਪਣਾ ਵਧੀਆ ਦਿਨਚਰਿਆ ਜਿਹੜੀ ਬਤੀਤ ਕਰਦਾ ਵਾ। ਤੇ ਇਹ ਫਿਜ਼ੀਓਥੈਰੇਪੀ ਵਾਰਡ ਤੇ ਨਾਲ ਨਾਲ ਸੁਪਨਿਆਂ ਦੇ ਘਰ ਵਿੱਚ ਇਹ ਡਾਕਟਰਾਂ ਦੇ ਅਲੱਗ-ਅਲੱਗ ਓਪੀਡੀਆਂ ਨੇ। ਡਾਕਟਰ ਜਿਹੜੇ ਆਉਂਦੇ ਨੇ ਓਪੀਡੀ ਕਰਦੇ ਨੇ, ਸਾਈਕੈਟ੍ਰਿਕ ਡਾਕਟਰ ਨੇ, ਇਹ ਸਾਡੇ ਸਾਈਕੋਲੋਜਿਸਟ ਨੇ। ਇਹਨਾਂ ਦਾ ਕੰਮ ਆ ਕਾਉਂਸਲਿੰਗ ਕਰਨਾ। ਜਿਵੇਂ ਭੈਣ ਆ ਬੱਚੀ ਸਾਡੀ ਗਗਨ, ਇਹ ਜਦੋਂ ਆਈ ਸੀ ਇੱਕੋ ਹੀ ਗੱਲ ਕਹਿ ਰਹੀ ਸੀ ਵੀ ਮੈਂ ਮਰਨਾ ਵਾਂ, ਬਸ ਮੈਂ ਮਰਨਾ ਵਾਂ, ਮੈਂ ਜਿਉਂਦੀ ਨਹੀਂ ਰਹਿਣਾ। ਇਹਦੀਆਂ ਕਾਉਂਸਲਿੰਗਾਂ ਕਰ ਕਰਕੇ ਇਹਦੀ ਸਾਡੇ ਸਾਈਕੋਲੋਜਿਸਟ ਨੇ ਜਿਹੜੇ, ਤੇ ਵਾਰ-ਵਾਰ ਬੱਚਿਆਂ ਨੂੰ ਮੋਟੀਵੇਟ ਕਰਨਾ ਜਿਹੜੇ ਸਾਡੇ ਮੈਂਟਲੀ ਪੇਸ਼ੈਂਟ ਨੇ ਉਹਨਾਂ ਨੂੰ। ਇਹ ਡਾਕਟਰ ਤੁਸ਼ਾਰ ਅਗਰਵਾਲ ਜੀ ਦਾ ਤੇ ਮੈਡਮ ਸਾਡੇ ਜਿਹੜੇ ਸਾਈਕੋਲੋਜਿਸਟ ਨੇ, ਇਹਨਾਂ ਦੋਨਾਂ ਦਾ ਇਕੱਠਿਆਂ ਦਾ ਕੈਬਨ ਆ। ਇਹ ਪਾਸੇ ਡੈਂਟਿਸਟ ਨੇ, ਡੈਂਟਿਸਟ ਮਸ਼ੀਨ ਲੱਗੀ ਹੋਈ ਆ ਦੰਦਾਂ ਵਾਲੇ ਡਾਕਟਰ ਦੀ, ਤੇ ਇੱਥੇ ਦੰਦਾਂ ਵਾਲੇ ਡਾਕਟਰ ਆਉਂਦੇ ਨੇ ਤੇ ਦੰਦਾਂ ਵਾਲੇ ਡਾਕਟਰ ਆ ਕੇ ਇਹਨਾਂ ਸਾਡੇ ਬਾਪੂ ਬਜ਼ੁਰਗਾਂ ਦੇ ਸਾਰਿਆਂ ਦੇ ਜਿਵੇਂ ਦੰਦ ਚੈੱਕ ਕਰਦੇ ਨੇ। ਉਹਨਾਂ ਨੇ ਮੰਗਲਵਾਰ ਵਾਲੇ ਦਿਨ ਆਉਣਾ ਤੇ ਉਹਨਾਂ ਨੇ ਸ਼ੁੱਕਰਵਾਰ ਵਾਲੇ ਦਿਨ ਆਉਣਾ, ਦੋ ਵਾਰੀ ਹਫ਼ਤੇ ਦੇ ਵਿੱਚ ਆਉਂਦੇ ਨੇ। ਇਦਾਂ ਹੀ ਇਹ ਅੱਖਾਂ ਵਾਲੇ ਪੇਸ਼ੈਂਟ ਬੈਠੇ ਨੇ ਸਾਰੇ, ਤੇ ਇੱਧਰ ਅੱਖਾਂ ਵਾਲੇ ਡਾਕਟਰ ਨੇ ਸਾਡੇ। ਤੇ ਬਾਪੂ ਜੀ ਆ ਜਾਓ ਅੱਗੇ, ਅੱਗੇ ਆ ਜਾਓ। ਤੇ ਇਹਨਾਂ ਨੇ ਇੱਥੇ ਆ ਕੇ ਅੱਖਾਂ ਦੇ ਚੈੱਕਅਪ ਕਰਨੇ ਆ ਬਾਪੂ ਬਜ਼ੁਰਗਾਂ ਦੇ, ਜਿਨ੍ਹਾਂ ਦੇ ਆਪਰੇਸ਼ਨ ਹੋਣ ਵਾਲੇ ਨੇ ਉਹਨਾਂ ਦੇ ਆਪਰੇਸ਼ਨ ਕੀਤੇ ਜਾਂਦੇ ਨੇ।
ਤੇ ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਵੀ ਆਪਣੇ ਵੱਲੋਂ ਜਿਹੜੀਆਂ ਵੀ ਸਾਡੇ ਬਾਪੂ ਬਜ਼ੁਰਗਾਂ ਦੀਆਂ, ਸਾਡੀਆਂ ਮਾਵਾਂ ਦੀਆਂ ਸਮੱਸਿਆਵਾਂ ਵਾ, ਉਹ ਇੱਥੇ ਹੀ ਪੂਰੀਆਂ ਹੋਣ। ਇੱਥੇ ਰੱਬ ਵਰਗੇ ਡਾਕਟਰਾਂ ਦਾ ਵੀ ਧੰਨਵਾਦ ਆ। ਡਾਕਟਰ ਵਰਤਿਕਾ ਅਰੋੜਾ ਜੀ ਨੇ ਜਿਹੜੇ ਅੱਖਾਂ ਦੇ ਸਪੈਸ਼ਲਿਸਟ ਨੇ, ਡਾਕਟਰ ਦਿਵਿਆ ਨੇ ਜਿਹੜੇ ਡੈਂਟਿਸਟ ਸਪੈਸ਼ਲਿਸਟ ਨੇ, ਤੇ ਇਦਾਂ ਹੀ ਸਾਰੇ ਤਰ੍ਹਾਂ ਦੇ ਡਾਕਟਰ ਤੇ ਨਾਲ ਹਸਪੀਟਲ ਛੋਟਾ ਜਿਹਾ ਅਸੀਂ ਚਲਾ ਰਹੇ ਹਾਂ ਜੀ। ਪਰ ਸਾਡੀ ਇੱਕ ਬੜੀ ਵੱਡੀ ਸਮੱਸਿਆ, ਜਿਵੇਂ ਹੁਣ ਓ ਪੀ ਡੀ ਆ, ਆ ਛੋਟੀ ਜਿਹੀ ਜਗ੍ਹਾ ਦੇ ਵਿੱਚ ਹੀ ਸਾਰੀ ਵਿੱਚੇ ਕਲੀਨਿਕ ਬਣਾਏ ਹੋਏ ਨੇ ਡੈਂਟਿਸਟ ਦਾ, ਵਿੱਚੇ ਹੀ ਆਈਜ਼ ਦਾ। ਹੁਣ ਬਹੁਤ ਦਿੱਕਤ ਆਉਂਦੀ ਆ, ਪੇਸ਼ੈਂਟ ਨੇ ਬਹਿਣਾ ਵੀ ਆ ਉੱਥੇ, ਹੁਣ ਮਸ਼ੀਨਾਂ ਨੂੰ ਏਸੀ ਦੀ ਲੋੜ ਆ, ਹੁਣ ਉੱਪਰ ਸ਼ੈੱਡ ਪਾਇਆ ਉਹ ਤਪ ਜਾਂਦਾ, ਮਸ਼ੀਨਾਂ ਗਰਮ ਹੋ ਜਾਂਦੀਆਂ। ਹੁਣ ਕੱਲ੍ਹ ਰਾਤ ਜਿਹੜੀ ਦੰਦਾਂ ਅੱਖਾਂ ਵਾਲੀ ਮਸ਼ੀਨ ਆ, ਉਹਦੇ ਚੂਹੇ ਵੜ ਗਏ, ਉਹਨਾਂ ਨੇ ਚੂਹਿਆਂ ਨੇ ਇੱਕ ਮਸ਼ੀਨ ਦਾ ਥੋੜ੍ਹਾ ਜਿਹਾ ਹਿੱਸਾ ਕੁਤਰਤਾ, ਤੇ ਉਹ ਬੜੀ ਫਿਰ ਦਿੱਕਤ ਆਉਂਦੀ ਹੈ ਕਿਉਂਕਿ ਪੱਕੀ ਬਿਲਡਿੰਗ ਸਾਡੇ ਕੋਲੇ ਪੂਰੀ ਨਹੀਂ ਹੈਗੀ ਹਜੇ। ਤੇ ਇਹ ਸਾਡੇ ਸਾਰੇ ਪੇਸ਼ੈਂਟ ਨੇ ਜਿਹੜੇ ਹਸਪੀਟਲ ਦੇ ਵਿੱਚ ਜਿਹੜੇ ਐਡਮਿਟ ਨੇ, ਹਨਾ। ਆ ਤੁਸੀਂ ਦੇਖੋਗੇ ਵੀ ਇਹ ਚੌਵੀ ਪੇਸ਼ੈਂਟ ਨੇ ਜਿਹੜੇ ਇਹ ਫਸਟ ਫਲੋਰ ਤੇ ਨੇ, ਇੱਥੇ ਗਰਾਊਂਡ ਫਲੋਰ ਤੇ ਨੇ, ਇਹ ਫਸਟ ਫਲੋਰ ਦੇ ਉੱਪਰ ਨੇ ਬੱਤੀ ਪੇਸ਼ੈਂਟ ਆ ਜਿਹੜੇ, ਹਨਾ। ਤੇ ਫਿਰ ਉਸ ਤੋਂ ਉੱਪਰ ਸੈਕੰਡ ਫਲੋਰ ਦੇ ਉੱਪਰ ਆ ਜਿਹੜੇ ਦਸ ਪੇਸ਼ੈਂਟ ਉੱਪਰ ਨੇ, ਹਨਾ। ਤੇ ਫਿਰ ਆਈ ਸੀ ਯੂ ਦੇ ਵਿੱਚ ਨੇ ਜਿਹੜੇ ਅੱਠ ਮਰੀਜ਼ ਨੇ ਆਈ ਸੀ ਯੂ ਦੇ ਵਿੱਚ ਵੀ। ਤੇ ਇਹ ਟੋਟਲ ਲਗਭਗ ਹਸਪੀਟਲ ਸਾਡਾ ਫੁੱਲ ਆ, ਮਤਲਬ ਇੱਕ ਵੀ ਪੇਸ਼ੈਂਟ ਦੀ ਜਦੋਂ ਸਪੇਸ ਘਟਦੀ ਆ ਨਾ, ਤੇ ਅਸੀਂ ਜਗ੍ਹਾ ਬਣਾਉਂਦੇ ਆ। ਜਦੋਂ ਦੂਜੇ ਪੇਸ਼ੈਂਟ ਨੂੰ ਲੈ ਕੇ ਆਉਣਾ ਹੁੰਦਾ ਤਾਂ ਕੋਈ ਨਾ ਕੋਈ ਪੇਸ਼ੈਂਟ ਨੂੰ ਛੁੱਟੀ ਦਿੰਦੇ ਆ ਤੇ ਫਿਰ ਦੂਜੇ ਮਰੀਜ਼ ਨੂੰ ਇੱਥੇ ਐਡਮਿਟ ਕੀਤਾ ਜਾਂਦਾ ਵਾ। ਵਿਚਾਲੇ ਵੀ ਆ ਸਾਰੀ ਲਾਈਨ ਤੁਸੀਂ ਦੇਖੋਗੇ ਬੈੱਡ ਲਾ ਕੇ ਇਹ ਵੀ ਭਰੀ ਹੋਈ ਆ ਸਾਰੀ। Waheguru ਜੀ ਕੀ ਫਤਿਹ। ਜੋਗਿੰਦਰ ਕੌਰ ਤਕੜੀਆਂ ਹੁਣ ਠੀਕ ਆ ਅੱਗੇ ਨਾਲੋਂ?
ਹਾਂ ਠੀਕ ਆ।
ਠੀਕ ਆ ਮਾਂ, ਜਿਉਂਦੀ ਵਸਦੀ ਰਹੇ ਮਾਂ, ਜਿਉਂਦੀ। ਸਤਿ ਸ਼੍ਰੀ ਅਕਾਲ ਬਾਈ। ਯਾਨੀ ਕਿ ਸਾਡੇ ਪਰਿਵਾਰ ਦੇ ਵਿੱਚ ਇੰਨੇ ਕ੍ਰਿਟੀਕਲ ਪੇਸ਼ੈਂਟ ਆਉਂਦੇ ਨੇ ਸਾਰੇ, ਜਿੰਨੀਆਂ ਵੀ ਤੁਸੀਂ ਦੇਖੋਗੇ ਅਵਸਥਾਵਾਂ ਸਰੀਰਕ ਦੇ ਕੀ ਹਾਲ ਨੇ ਪੁੱਤ। ਦੇਖੋ ਵੀਰ ਦੇ ਲੱਤ ਦਾ, ਬਾਪੂ ਦੀਆਂ ਦੋਨੇ ਲੱਤਾਂ 'ਚ ਕੀੜੇ ਪਏ ਹੋਏ ਸੀਗੇ। ਸਤਿ ਸ਼੍ਰੀ ਅਕਾਲ। ਬਾਪੂ ਜੀ ਦੇ ਪੱਟ ਦੇ ਉਹ ਮਾਸ ਕੱਢ ਕੇ ਇੱਧਰ ਲਾਇਆ, ਬਾਪੂ ਦੇ ਸਕੰਜਾ ਲੱਗਿਆ ਹੋਇਆ ਸੀ, ਇੱਕ ਸਾਲ ਹੋ ਗਿਆ ਵਿਚਾਰੇ ਨੂੰ ਮੰਜੇ ਤੇ ਪਏ ਨੂੰ। ਇੱਧਰ ਛੋਟਾ ਜਿਹਾ ਬੱਚਾ ਸਾਡਾ ਨੰਨਾ ਮੁੰਨਾ, ਇਹ ਵੀ ਇਦਾਂ ਹੀ ਹੈ ਨਾ, ਲੀਵਰ 'ਚ ਵੀ ਪ੍ਰੋਬਲਮ ਆ, ਇਹਦੇ ਹਾਰਟ 'ਚ ਵੀ ਪ੍ਰੋਬਲਮ ਆ। ਤੇ ਇੱਧਰ ਵੀ ਵੀਰਾ ਪਿਆ ਗੁਰਪ੍ਰੀਤ, ਪੈਰਾਲਾਈਜ਼ਡ ਵੀ ਆ। ਇੱਧਰ ਸਾਰੇ ਪੇਸ਼ੈਂਟ ਜਿਹੜੇ ਵੀ ਹੈਗੇ ਬਹੁਤ ਕ੍ਰਿਟੀਕਲ ਨੇ। ਬਾਪੂ ਜੀ ਨੇ ਇਹਨਾਂ ਦੀ ਅੱਖ ਦੇ ਵਿੱਚ ਮਤਲਬ ਕੀੜੇ ਪੈ ਗਏ ਸੀਗੇ, ਅੱਖ ਗਲ ਗਈ ਸੀ ਜਮਾਂ ਹੀ। ਸਾਧੂ ਬੰਦੇ ਨੇ ਤੇ ਸਾਧੂਆਂ ਦੀ ਸੇਵਾ ਵੀ waheguru ਨੇ ਸਾਨੂੰ ਬਖਸ਼ੀ ਆ। ਬਾਪੂ ਗੋਪਾਲ ਸਾਡੇ ਸਰਪੰਚ ਸਾਹਿਬ, ਇੱਧਰ ਇਹ ਭੈਣ ਦੀ ਲੱਤ ਕੱਟੀ ਹੋਈ ਆ ਤੇ ਇਹਨੂੰ ਤੁਸੀਂ ਦੇਖਿਆ ਹੀ ਆ, ਅਸੀਂ ਲੁਧਿਆਣੇ ਸਮਰਾਲਾ ਚੌਂਕ ਤੋਂ ਲੈ ਕੇ ਆਏ ਸੀਗੇ। ਤੇ ਇਹ ਇਹਦਾ ਵੀ ਭੈਣ ਦਾ ਟਰੀਟਮੈਂਟ ਚੱਲਦਾ, ਪਿੱਛੇ ਬੈਕ ਤੇ ਜ਼ਖਮ ਆ ਬਹੁਤ ਵੱਡਾ ਇਹਦੇ, ਹਨਾ। ਤੇ ਇੱਧਰ ਆਈ ਸੀ ਯੂ ਆ ਜੀ ਸਾਡੇ, ਆਈ ਸੀ ਯੂ ਦੇ ਵਿੱਚ ਵੀ ਪੇਸ਼ੈਂਟ ਆ ਜਿਹੜੇ ਸਾਡੇ। ਸਤਿ ਸ਼੍ਰੀ ਅਕਾਲ ਮਾਂ। ਤੇ ਆਈ ਸੀ ਯੂ ਦੇ ਵਿੱਚ ਵੀ ਫੁੱਲ ਆ ਹਨਾ ਸਾਰੇ ਬੈੱਡ, ਤੇ ਇੱਥੇ ਟ੍ਰੀਟਮੈਂਟ ਚੱਲ ਰਿਹਾ ਸਾਰੇ ਜਿਹੜੇ ਮਰੀਜ਼ਾਂ ਦਾ ਸਾਡਿਆਂ ਦਾ। ਤੇ ਇੱਧਰ ਅਸੀਂ ਆਪਣੇ ਸੁਪਨਿਆਂ ਦੇ ਘਰ ਦੇ ਜਿਹੜੇ ਡਾਕਟਰਸ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, thank you ਕਰਦੇ ਹਾਂ, ਤਾਂ ਜੋ ਉਹ ਰੱਬ ਵਰਗੇ ਡਾਕਟਰ ਦਿਨ ਰਾਤ ਇੱਥੇ ਸੇਵਾਵਾਂ ਕਰਦੇ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਨਰਸਿੰਗ ਸਟਾਫ ਦਾ ਵੀ, ਧੰਨਵਾਦ ਕਰਦੇ ਹਾਂ ਉਹਨਾਂ ਭੈਣਾਂ ਭਰਾਵਾਂ ਦਾ ਵੀ ਜਿਹੜੇ ਦਵਾਈਆਂ ਦੀ ਸੇਵਾ ਜਾਂ ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਤਨਖਾਹਾਂ, ਇਹ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਇਹ ਸੰਗਤ ਵੱਲੋਂ ਕੀਤੀਆਂ ਜਾਂਦੀਆਂ ਸੇਵਾਵਾਂ। ਹੁਣ ਆਪਾਂ ਉੱਪਰ ਚੱਲੀਏ ਜੇ ਫਸਟ ਫਲੋਰ ਤੇ, ਇੱਥੇ ਹੁਣ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ ਵੀਰ। ਹੁਣ ਸਾਰਿਆਂ ਨੂੰ ਪ੍ਰਸ਼ਾਦਾ ਹਸਪੀਟਲ 'ਚ ਵੀ, ਹਸਪੀਟਲ ਦੇ ਉੱਪਰ ਵੀ, ਉਸ ਤੋਂ ਉੱਪਰ ਵੀ, ਤੀਜੀ ਮੰਜ਼ਿਲ ਤੇ ਵੀ, ਯਾਨੀ ਕਿ ਇਹ ਬਿਲਡਿੰਗ ਜਿਹੜੀ ਸਾਡੀ ਹੈਗੀ ਆ ਇਹ ਫੁੱਲ ਹੋਈ ਪਈ ਆ। ਹੁਣ ਸਾਡੇ ਕੋਲ ਜਦੋਂ ਕੋਈ ਪੇਸ਼ੈਂਟ ਐਡਮਿਟ ਕਰਨਾ ਪੈਂਦਾ ਤਾਂ ਪਹਿਲਾਂ ਇੱਕ ਜਾਂ ਦੋ ਪੇਸ਼ੈਂਟ ਦੀ ਛੁੱਟੀ ਕਰਨੀ ਪੈਂਦੀ ਆ, ਫਿਰ ਦੂਜੇ ਮਰੀਜ਼ਾਂ ਵਾਸਤੇ ਜਗ੍ਹਾ ਬਣਦੀ ਆ। ਆਹ ਤੁਸੀਂ ਦੇਖੋ ਨਰਸਿੰਗ ਸਟਾਫ ਇੱਥੇ ਆਪਣਾ ਡਿਊਟੀ ਤੇ ਬੈਠਾ, ਤੇ ਇੱਧਰ ਵੀ ਸਾਰੇ। ਕਿਵੇਂ ਸੰਦੀਪ ਸਿੰਘ, ਕੀ ਹਾਲ ਨੇ? ਨਛੱਤਰ ਸਿੰਘ ਗਿੱਲ, ਕੀ ਹਾਲ ਨੇ ਬਾਪੂ? ਕਿਵੇਂ ਗਿੱਲ ਸਾਹਿਬ, ਠੀਕ ਠਾਕ ਹੋ? ਇਹ ਵੀਰਾ ਨਛੱਤਰ ਸਿੰਘ ਗਿੱਲ, ਇਹਨੂੰ ਵੈਨਕੂਵਰ ਤੋਂ ਲੈ ਕੇ ਆਏ ਸੀ, ਤੁਸੀਂ ਦੇਖੀ ਸੀ ਵੀਡੀਓ ਹਨਾ। ਬਾਪੂ ਸਤਿ ਸ੍ਰੀ ਅਕਾਲ, ਤਕੜਾ ਹੋਰ ਵੀਰੇ ਠੀਕ ਆ? ਤੇ ਇਹਨਾਂ ਸਾਰੇ ਮੈਂਬਰਾਂ ਦੀਆਂ ਤੁਸੀਂ ਜਿਹੜੀ ਆਪਾਂ ਹਰ ਇੱਕ ਦੀ ਸਮੱਸਿਆ ਸ਼ੇਅਰ ਕਰੀਏ ਤੁਹਾਡੇ ਨਾਲ ਤਾਂ ਕਈ ਘੰਟੇ ਲੱਗ ਜਾਣਗੇ ਆਪਾਂ ਨੂੰ ਵੀਡੀਓ ਬਣਾਉਂਦੇ ਆ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੋ? ਇਹ ਛੱਤੀਸਗੜ੍ਹ ਤੋਂ ਆਏ ਬਾਪੂ ਜੀ ਦੇ ਵੀ, ਇਹਨਾਂ ਦੇ ਵੀ ਪੈਰ 'ਚ ਕੀੜੇ ਪਏ ਹੋਏ ਸੀ ਬਾਪੂ ਜਦੋਂ ਆਏ ਸੀ ਸਾਡੇ ਕੋਲੇ ਹਨਾ। ਉਹ ਮਾਂ ਬੈਠੀ ਆ, ਉਹ ਸਾਰੀ ਉਹ ਗਲ ਗਈ ਸੀਗੀ ਜਮਾਂ ਹੀ, ਪੂਰੀ ਸਕਿਨ ਦੀ ਪ੍ਰੋਬਲਮ ਆ ਗਈ ਸੀ, ਪੂਰਾ ਫੇਸ, ਢਿੱਡ, ਮੂੰਹ ਸਾਰੇ। ਬੇਬੇ ਬਾਪੂ ਆਇਆ ਨਹੀਂ ਮੁੜ ਕੇ?
ਆਇਆ ਸੀਗਾ ਮੇਰੇ ਭਰਾ ਨੂੰ ਤਾਂ ਲਾਈਟ ਲੱਗ ਗਈ ਸੀ ਤੇ ਉਹ ਘਰੇ ਜਾ ਵੜਿਆ।
ਕਿੱਥੇ ਆ? ਦੇਖ ਲਾ, ਛੱਡ ਕੇ ਹੀ ਚਲਾ ਗਿਆ ਹਨਾ।
ਨਹੀਂ ਤੁਸੀਂ ਜਦੋਂ ਆਏ।
ਸਤਿ ਸ੍ਰੀ ਅਕਾਲ ਮਾਂ, ਹੋਰ ਮਾਂ ਠੀਕ ਹੋ? ਉਹ ਮੇਰੀ ਮਾਂ ਜਿਉਂਦੀ ਵਸਦੀ ਰਹੇ ਮੇਰੀ ਮਾਂ।
ठीक ठीक तो नहीं हूँ। लत या आप ऐसी बात कहे ना, आपकी बात सच बोल रही हूँ। मैं जो चला जाता नहीं ना, मैं बहुत दुखी हूँ।
ਨਹੀਂ ਮਾਂ, ਕੋਈ ਨਾ ਮਾਂ, waheguru ਮਿਹਰ ਕਰਨਗੇ ਸੱਚੇ ਪਾ।
जाने से बहुत।
ਇਹਨਾਂ ਦੀ ਫਿਜ਼ੀਓਥੈਰੇਪੀ ਹੁੰਦੀ ਆ
ਨਹੀਂ ਬਾਈ ਜੀ, ਇਹਨਾਂ ਨੂੰ ਨਾ ਕੁਝ ਉਹ ਸੀ, ਟੀਬੀ ਦੀ ਦਿੱਕਤ ਸੀਗੀ, ਉਹਦੇ ਕਰਕੇ ਉਹ ਕਹਿੰਦੇ ਮਾੜਾ ਜਿਹਾ ਵੀ ਹਿਲਾਉਂਦੇ ਆ ਬੋਨ 'ਚ ਤਾਂ ਦਰਦ ਹੁੰਦਾ। ਉਹਨਾਂ ਨੇ ਕਿਹਾ ਸੀ ਉਹ ਨਹੀਂ ਕਰਨੀ ਹੈਗੀ ਟੀਬੀ ਦਵਾਈ। ਨਹੀਂ, ਪੰਜ ਮਹੀਨੇ ਹੋ ਗਏ, ਇੱਕ ਮਹੀਨਾ ਹੋਰ ਚਲਾਉਣੀ ਹੈ, ਉਸ ਤੋਂ ਬਾਅਦ ਫਿਰ ਦੁਬਾਰਾ ਰਿਵਿਊ ਕਰਵਾਵਾਂਗੇ।
ਬਾ ਉਦੋਂ ਕਰਾ ਕੇ ਰਿਵਿਊ, ਫਿਰ ਥੈਰੇਪੀ ਜ਼ਰੂਰ ਕਰਾਓ ਇੱਕ ਵਾਰੀ, ਇਹਨਾਂ ਨੂੰ ਥੋੜਾ ਬਾਹਰ ਬੂਰ ਨਿਕਲਣ ਲੱਗਣ ਇਹ।
ਹਾਂਜੀ, ਇਹਨਾਂ ਨੂੰ ਵੀਲ ਚੇਅਰ ਤੇ ਘੁਮਾ ਦਿਆ ਕਰਾਂਗੇ।
ਹਾਂ ਘੁਮਾਓ।
ਬਾਹਰ।
ਹਾਂ ਮਾਂ, ਜਿਹੜੀ ਹੱਡੀਆਂ ਦੀ ਪ੍ਰੋਬਲਮ ਆ ਨਾ, ਹੱਡੀਆਂ ਦੀ ਟੀਬੀ ਆ, ਉਹਦੇ ਕਰਕੇ ਉਹਦੀ ਦਵਾਈ ਚੱਲਦੀ ਆ।
ਫਿਰ ਜੇ ਆਪ ਹੋਵੇ
ਇੱਕ ਮਹੀਨਾ ਹੋਰ ਚੱਲਣੀ ਆ, ਫਿਰ ਉਸ ਤੋਂ ਬਾਅਦ ਤੁਹਾਡੀ ਐਕਸਰਸਾਈਜ਼ ਸ਼ੁਰੂ ਹੋਈ, ਤੁਸੀਂ ਤੁਰਨ ਲੱਗ ਜਾਣਾ। Waheguru ਮਿਹਰ ਕਰੇ, ਜਿਹੜੀ ਇਹ ਬਿਮਾਰੀ ਹੈ ਛੇਤੀ ਛੇਤੀ ਠੀਕ ਹੋ ਜਾਵੇ। ਠੀਕ ਆ ਮਾਂ?
ਤੁਹਾਡੀ ਸੇਵਾ
ਬਾਬਾ ਜੀ ਮਿਹਰ ਕਰਨਗੇ, ਮਿਹਰ ਕਰ। ਇੱਧਰ ਇਹ ਬਾਪੂ ਜੀ ਦੇ ਵੀ ਪੈਰ ਦੇ ਵਿੱਚ ਹਨਾ ਬਹੁਤ ਵੱਡਾ ਜ਼ਖਮ ਸੀਗਾ। ਨਹੀਂ ਕਿ ਸਾਡੇ ਜਿੰਨੇ ਵੀ ਸੁਪਨਿਆਂ ਦੇ ਘਰ ਦੇ ਵਿੱਚ ਪੇਸ਼ੈਂਟ ਨੇ। ਹਾਂ ਮੋਹਣੀ ਭੈਣੇ, ਸਤਿ ਸ੍ਰੀ ਅਕਾਲ। ਨਹੀਂ ਮੋਹਣੀ ਭੈਣੇ, ਤਕੜੀਆਂ, ਤੇਰੇ ਗੁੱਟ ਕਿਵੇਂ ਆ?
ਹਾਂਜੀ। ਗੁੱਟ ਜੇ ਉਦੋਂ।
Waheguru ਕਿਰਪਾ ਕਰਨ ਮੇਰੀ ਭੈਣ ਦੀ, ਤੰਦਰੁਸਤੀ ਬਖਸ਼ੇ ਮੇਰੀ ਛੋਟੀ ਭੈਣ ਨੂੰ। ਇਹਨਾਂ ਦੇ ਜੀ ਕਿਵੇਂ ਆ, ਇਹਨਾਂ ਦੀ ਥੈਰੇਪੀ ਵਗੈਰਾ ਚੱਲਦੀ ਹੈ ਕੋਈ ਫਿਜ਼ੀਓ?
फिजियोथेरेपी नहीं होती।
ਓਕੇ, ਇਹਨਾਂ ਦੀ
ਆ ਰਹੇ
गठिया है इनका, गठिया है ना, इसके लिए मेडिसिन चल रही है।
ਮੈਡੀਸਿਨ ਚੱਲਦੀ ਹੈ ਹਜੇ, ਇਹਨਾਂ ਦੀ ਥੈਰੇਪੀ ਨਹੀਂ ਚੱਲ ਸਕਦੀ ਹਜੇ।
ਨਹੀਂ, ਉਹ ਆਰੇ ਕਰਕੇ ਆ ਨਾ, ਤਾਂ ਕਰਕੇ ਦਿੱਕਤ ਆ। ਉਹ ਜੇ ਜੋੜਾਂ ਨੂੰ ਤੋੜਾਂਗੇ, ਇਸ ਉਮਰ ਵਿੱਚ ਹੱਡੀਆਂ
ਠੀਕ ਆ,
तो टूट जाए।
ਕਮਜ਼ੋਰ ਵੀ ਹੁੰਦੀਆਂ ਨੇ, ਫਿਰ ਉਹ ਟੁੱਟ ਜੂਗੀ ਤਾਂ ਫਿਰ ਉਹ ਜ਼ਿਆਦਾ ਦਿੱਕਤ ਹੋਊਗੀ।
ਓਕੇ। ਚਲੋ ਪਹਿਲਾਂ ਯਾਨੀ ਕਿ ਥੋੜਾ ਗਠੀਆ ਘਟੇ ਫੇਰ ਹੋਊ ਗੱਲ ਹੈ।
ਹਾਂਜੀ।
ਕੋਈ ਨਾ, ਕੋਈ ਨਾ ਮੋਹਣੀ ਭੈਣੇ, Waheguru. ਤੇਰੇ ਪਿੰਡੋਂ ਮਿਲਣ ਆਏ ਸੀ ਹਨਾ, ਮੈਨੂੰ ਮਿਲ ਕੇ ਗਏ ਸੀਗੇ। ਹੋਰ ਭੈਣੇ ਸਤਿ ਸ੍ਰੀ ਅਕਾਲ।
ਜੋਤੀ।
ਜੋਤੀ ਠੀਕ ਆ ਤੂੰ? ਠੀਕ ਆ ਪੁੱਤ, ਜਿਉਂਦੀ ਵਸਦੀ ਰਹੇ। ਤੇਰੇ ਬੱਚੇ ਠੀਕ ਆ?
ਬੱਚੇ ਬੱਚੇ ਠੀਕ ਹੈ ਮੈਂ।
ਇਹ ਨਿੱਕੇ ਨਿੱਕੇ ਬੱਚੇ ਦੇਖੋ, ਸਭ ਤੋਂ ਨਿੱਕਾ ਜਿਹਾ ਕੁਛ ਕੁ ਦਿਨਾਂ ਦਾ ਹੀ ਸੀ ਜਦੋਂ ਸਾਡੇ ਕੋਲ ਲੈ ਕੇ ਆਈ ਹੈ ਭੈਣ। ਇਹ ਭੈਣ ਦੇ ਬਰਥ, ਇਹ ਬੱਚੇ ਦਾ ਬਰਥ ਘਰੇ ਹੀ ਹੋ ਗਿਆ ਸੀ। ਇੰਨੀ ਜ਼ਿਆਦਾ ਅਪਸੈਟ ਸੀ ਭੈਣ, ਉਹ ਵੀਡੀਓ ਅਸੀਂ ਤੁਹਾਡੇ ਨਾਲ ਮਤਲਬ ਸ਼ੇਅਰ ਵੀ ਨਹੀਂ ਕਰ ਸਕਦੇ। ਇਕੱਲੀ ਹੋਈ ਘਰ 'ਚ ਪਈ ਸੀ, ਘਰ ਵਾਲਾ ਕਮਾਉਣ ਜਾਂਦਾ ਸੀ ਦਿਹਾੜੀ ਤੇ, ਨਾਲ ਆ ਨਿੱਕੇ ਨਿੱਕੇ ਬੱਚੇ ਸੀ, ਤੇ ਇਕੱਲੀ ਦੇ ਘਰੇ ਪੇਨ ਸ਼ੁਰੂ ਹੋ ਗਈ, ਬਲੀਡਿੰਗ ਸ਼ੁਰੂ ਹੋ ਗਈ, ਮਤਲਬ ਇੰਨਾ ਤੜਫ ਰਹੀ ਆ, ਪਤਾ ਨਹੀਂ ਪਰਮਾਤਮਾ ਕਿੱਦਾਂ ਕਿੱਦਾਂ ਦੇ ਇਮਤਿਹਾਨ ਲੈਂਦਾ। ਤੇ ਉਧਰੋਂ ਅਪਸੈਟ ਵੀ ਸੀਗੀ। ਫਿਰ ਤੁਹਾਡੀ ਕਿਹਨੇ ਹੈਲਪ ਕੀਤੀ, ਕਿਵੇਂ ਦਾਖਲ ਕਿਹਨੇ ਕਰਾਇਆ ਫਿਰ?
ਉਹ ਨਾਲ ਗੁਆਂਢੀ ਆ ਗਏ ਤੇ ਉਹ ਸੀਗੇ ਜਿਹੜੀ ਡਿਸਪੈਂਸਰੀ ਦੇ ਨਾਲ ਹੁੰਦੇ ਨੇ, ਉਹ ਲੈ ਗਏ।
ਉਹਨਾਂ ਨੇ ਫਿਰ ਐਡਮਿਟ ਕਰਾਤਾ।
ਹਾਂ।
ਫਿਰ ਬਰਥ ਉੱਥੇ ਡਿਸਪੈਂਸਰੀ 'ਚ ਹੋਇਆ ਜਾ ਕੇ, ਘਰੇ ਹੀ ਹੋ ਗਿਆ ਸੀ ਬੱਚੇ ਦਾ?
ਹਾਂ, ਨਾ, ਡਿਸਪੈਂਸਰੀ 'ਚ ਹੋਏ ਸੀ।
ਡਿਸਪੈਂਸਰੀ 'ਚ ਹੋਇਆ ਸੀ। ਤੇ ਫਿਰ ਇੱਥੇ ਜਦੋਂ ਆਏ ਤਾਂ ਹਾਲਾਤ ਬਹੁਤ ਜ਼ਿਆਦਾ ਬਦਤਰ ਸੀ, ਬੱਚਿਆਂ ਵੀ ਬਹੁਤ ਵੀਕ ਸੀ, ਭੈਣ ਵੀ ਬਹੁਤ ਜ਼ਿਆਦਾ ਅਪਸੈਟ ਸੀ।
ਹਾਂਜੀ ਫਿਰ।
ਹੁਣ ਫਿਰ ਅਸੀਂ ਇਹਨਾਂ ਨੂੰ ਇੱਥੇ ਅਲੱਗ ਇੱਕ ਕਮਰਾ ਦੇਤਾ ਸੀਗਾ, ਮਹੀਨਾ ਡੇਢ ਮਹੀਨਾ ਇਹਨਾਂ ਨੂੰ ਅਲੱਗ ਹੀ ਰੱਖਿਆ ਕਮਰੇ ਦੇ ਵਿੱਚ। ਹੁਣ ਥੋੜ੍ਹਾ ਡਿਸੇਬ ਸਟੇਬਲ ਹੋਏ ਨੇ ਬੱਚੇ, ਤੇ ਹੁਣ ਇਹਨਾਂ ਨੂੰ ਇੱਧਰ ਬਾਹਰ ਵਾਰਡ ਦੇ ਵਿੱਚ ਸ਼ਿਫਟ ਕੀਤਾ ਵਾ। ਤੇ ਇੱਥੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਸਪੀਟਲ ਦੇ ਵਿੱਚ ਉੱਪਰ ਇੱਕ ਸਾਡੇ ਨਾ ਆਫਿਸ ਬਣਾਏ ਹੋਏ ਸੀਗੇ, ਜਿਵੇਂ ਜਿੱਥੇ ਬੈਠ ਕੇ ਅਸੀਂ ਕੰਮ ਕਰਦੇ ਸੀ, ਅਕਾਊਂਟ ਵਾਲੇ ਸਾਡੇ ਟੀਮ ਬਹਿੰਦੀ ਸੀ ਹੈ ਨਾ, ਜਾਂ ਜਿੱਥੇ ਅਸੀਂ ਵੀਡੀਓ ਵਗੈਰਾ ਐਡਿਟ ਕਰਦੇ ਸੀਗੇ ਜਾਂ ਹੋਰ। ਤੇ ਉੱਥੇ ਵੀ ਸਾਨੂੰ ਮਰੀਜ਼ ਐਡਜਸਟ ਕਰਨੇ ਪਏ। ਫਿਰ ਅਸੀਂ ਉਹਨੂੰ ਅੱਧੇ ਨੂੰ ਇਸ ਤਰੀਕੇ ਨਾਲ ਕੱਟ ਕੇ ਵਿਚਾਲੇ ਨੂੰ ਡਿਵਾਈਡੇਸ਼ਨ ਕਰਕੇ ਤਾਂ ਫਿਰ ਉੱਥੇ ਵੀ ਪੇਸ਼ੈਂਟ ਆ ਜਿਹੜੇ ਉਹ ਕੀਤੇ ਆ। ਹੁਣ ਸਾਰਾ ਜਿਹੜਾ ਏਰੀਆ ਆ ਇਹਦੇ ਵਿੱਚ ਉਹ ਵਾਲੇ ਪੇਸ਼ੈਂਟ ਨੇ ਜਿਨ੍ਹਾਂ ਦੇ ਵੱਡੇ ਜ਼ਖਮ ਨੇ, ਜਿਨ੍ਹਾਂ ਦੇ ਵੱਡੀਆਂ ਪੱਟੀਆਂ ਹੁੰਦੀਆਂ, ਡਰੈਸਿੰਗ ਹੁੰਦੀਆਂ ਵਾ। ਇਹ ਸਾਰੇ ਜਿਵੇਂ, ਕੀ ਹਾਲ ਨੇ ਪੁੱਤ? ਇਹ ਬੱਚੇ ਦੀ ਲੱਤ ਹਨਾ, ਬਹੁਤ ਵੱਡੀ ਸਰਜਰੀ ਹੋਈ ਆ, waheguru ਦੀ ਕਿਰਪਾ ਨਾਲ ਹੁਣ ਲੱਤ ਬਚਣ ਦੇ ਅਸਾਰ ਹੈਗੇ ਆ। ਪਹਿਲਾਂ ਤਾਂ ਡਾਕਟਰ ਕਹਿੰਦੇ ਕੱਟਣੀ ਪੈਣੀ ਆ। ਸਤਿ ਸ਼੍ਰੀ ਅਕਾਲ ਵੀਰੇ। ਇਹਦੇ ਵੀ ਵੀਰੇ ਦੀ ਲੱਤ ਦਾ, ਹਾਂਜੀ ਬਾਈ ਠੀਕ ਹੋ? ਇਹਦੇ ਬਾਈ ਦੇ ਵੀ ਪੇਟ ਦੇ ਵਿੱਚ ਹਨਾ, ਤੁਸੀਂ ਦੇਖ ਸਕਦੇ ਹੋ ਹੈਂ।
ਹਰਨੀਆਂ ਦਾ ਆਪਰੇਸ਼ਨ ਹੋਇਆ ਸੀ ਉਹਨਾਂ ਹਰਨੀਆਂ ਦਾ।
ਹਾਂ ਹਾਂ, ਬਹੁਤ ਵੱਡੀ ਇਹਨਾਂ ਦੀ ਵੀ ਪ੍ਰੋਬਲਮ ਸੀ ਹਰਨੀਆਂ ਦੀ। ਤੇ ਇੱਧਰ ਬਾਪੂ, ਕਿਵੇਂ ਬਾਪੂ ਤਕੜਾ? ਆਹ ਬੈੱਡ ਵਾਲੇ ਬੰਦੇ ਕਿੱਥੇ ਗਏ ਆ? ਵਾਸ਼ਰੂਮ ਚ? ਵਾਸ਼ਰੂਮ ਗਏ ਹੋਏ ਆ। ਕਹਿੰਦੇ ਇਹ ਬਾਪੂ ਜੀ ਬਲਾਈਂਡ ਨੇ ਹਨਾ। ਤੇ ਉਧਰ ਇਹ ਵੀਰਾ ਤਿਲਕ, ਇਹ ਵੀ ਬੈਕ ਸਾਈਡ ਇਹਦੀ ਸਾਰੀ ਗਲੀ ਹੋਈ ਸੀ, ਚੱਲ ਫਿਰ ਨਹੀਂ ਸਕਦਾ। ਇੱਦਾਂ ਹੀ ਉਹ ਬਾਪੂ ਜੀ ਵੀ ਬਲਾਈਂਡ ਨੇ ਤੇ ਲੱਤਾਂ 'ਚ ਜ਼ਖਮ ਸੀ, ਕੀੜੇ ਪਏ ਹੋਏ ਸੀਗੇ। ਤੇ ਇੱਧਰ ਸਾਡਾ, ਹਾਂ ਬਈ ਕਿਵੇਂ ਆ? ਠੀਕ ਆ? ਹਾਂ ਦੇਊਂਗਾ, ਦੇਊ, ਰੋਟੀ ਖਾ ਲਾ ਪਹਿਲਾਂ, ਦੇ ਕੇ ਜਾਊਂਗਾ, ਦੇ ਕੇ ਜਾਊਂ।
ਖਾਣਾ ਖਾਣਾ ਵੀ ਸ਼ੁਰੂ ਕਰਤਾ, ਪਹਿਲਾਂ ਘੱਟ ਖਾਂਦਾ।
ਬਹੁਤ ਵਧੀਆ ਗੱਲ ਆ। ਇਹਨੂੰ ਵੀ ਬੱਚੇ ਨੂੰ ਟੀਵੀ ਹੋ ਗਈ ਸੀਗੀ ਹੱਡੀਆਂ ਦੀ ਤੇ ਟ੍ਰੀਟਮੈਂਟ ਚੱਲਦਾ ਸੀਗਾ। ਹਾਂ ਬਾਬੇ ਕਿਵੇਂ ਆ? ਠੀਕ ਆ? ਨਾ ਨਾ ਨਾ, ਹਾਂ ਹਾਂ ਦੱਸੋ ਦੱਸੋ।
ਮੈਂ ਛੋਟੀ ਜਿਹੀ ਬੇਨਤੀ ਕਰਦਾ ਤੁਹਾਨੂੰ, ਬੇਨਤੀ ਇਹ ਕਰਦਾ, ਮੇਰੀ ਬਾਂਹ ਦਾ ਆਪਰੇਸ਼ਨ ਸਹੀ ਹੋ ਗਈ।
ਹਾਂ ਹੋ ਗਈ ਸਹੀ, ਠੀਕ ਆ।
ਹਾਂ, ਠੀਕ ਹੈ ਜੀ, ਮਰ ਗਈ ਮਾੜੀ ਜੀ।
ਹਾਂਜੀ ਹਾਂਜੀ ਪਹਿਲਾਂ ਨਾਲੋਂ ਠੀਕ ਆ।
ਹਾਂ, ਅੱਗੇ ਨਾਲੋਂ ਚੱਲਦੀ ਹੈ, ਹੱਥ ਵੀ ਚੱਲਦਾ। ਹੁਣ ਮੈਂ ਇਹ ਚਾਹੁੰਦਾ ਮੈਨੂੰ ਛੁੱਟੀ ਮਿਲ ਜਾਏ।
ਬਬਲੂ ਫੇਰ ਸੜਕਾਂ ਤੇ ਰੋਲੇਂਗੇ? ਬਬਲੂ ਵੀਰੇ ਸੜਕਾਂ ਤੇ ਰੋਲਣਾ ਜਾ ਕੇ, ਉੱਥੇ ਪੁਲ ਥੱਲੇ ਪਿਆ ਕਰੇਗਾ? ਹਾਂ ਫਿਰ ਭੈਣ ਨੂੰ ਬੁਲਾਵਾਂਗੇ, ਜੇ ਉਹ ਤੈਨੂੰ ਲੈਣ ਆਊਗੀ ਭੈਣ, ਫਿਰ ਤੈਨੂੰ ਉਹਦੇ ਨਾਲ ਭੇਜਾਂਗੇ।
ਨਹੀਂ, ਭੈਣ ਹੈਗੀ ਆ। ਨਹੀਂ, ਪਤਾ ਕੀ ਗੱਲ ਹੈ, ਉਹਨੇ ਨਹੀਂ ਆਉਣਾ, ਉਹ ਗਰੀਬ ਹੈ।
ਅਸੀਂ ਬੁਲਾਵਾਂਗੇ ਨਾ, ਅਸੀਂ ਬੁਲਾਵਾਂਗੇ।
ਉਹ ਨਹੀਂ, ਇੱਦਾਂ ਨਹੀਂ ਗੱਲ।
ਬਬਲੂ ਵੀਰੇ ਆਖੇ ਲੱਗਣਾ, ਮੈਂ ਬੁਲਾ ਲੂੰਗਾ, ਠੀਕ ਆ? ਬਹਿ ਜਾ, ਕੋਈ ਨਾ ਮੈਂ ਬੁਲਾ ਕੇ ਭੇਜ ਦੂੰਗਾ ਤੈਨੂੰ, ਭੇਜ ਦੂੰ।
ਨਹੀਂ ਮੰਨੇ, ਇਹ ਗੱਲ ਸਮਝ ਤਾਂ ਆਵੇ, ਇੱਦਾਂ ਤੁਸੀਂ ਕਿਉਂ ਕਰਦੇ ਪਏ?
ਨਹੀਂ ਮੈਂ ਭੇਜ ਦੂੰਗਾ ਤੈਨੂੰ, ਠੀਕ ਆ? ਭੇਜ ਦੂੰ।
ਮੈਂ ਤਾਂ ਕਹਿੰਦਾ।
ਬਹਿ ਜਾਓ, ਬਹਿ ਜਾਓ, ਬੈਠ ਜਾਓ। ਮਤਲਬ ਐਸੇ ਬਹੁਤ ਸਾਰੇ ਸਾਡੇ ਪੇਸ਼ੈਂਟ ਨੇ ਜਿਹੜੇ ਠੀਕ ਨਹੀਂ ਹੈਗੇ, ਉਹਨਾਂ ਦੇ ਅੱਗੇ ਪਿੱਛੇ ਵੀ ਕੋਈ ਸਪੋਰਟ ਕਰਨ ਵਾਲਾ ਨਹੀਂ ਹੈਗਾ, ਤਾਂ ਫਿਰ ਉਹ ਛੁੱਟੀ ਮੰਗਦੇ ਆ। ਤੇ ਛੁੱਟੀ ਤੋਂ ਅਸੀਂ ਕਿਵੇਂ ਬੂਟੇ ਬਾਈ, ਤੇ ਅਸੀਂ ਉਹਨਾਂ ਨੂੰ ਕਿਵੇਂ ਨਾ ਕਿਵੇਂ ਸੱਚ ਝੂਠ ਬੋਲ ਕੇ ਵੜਿਆ ਵੜੂ ਕੇ ਇੱਥੇ ਰੱਖਦੇ ਆ। ਇਹ ਸਾਡੇ ਉਹ ਡਾਕਟਰ ਨੇ ਜਿਹੜੇ ਰੱਬ ਰੂਪੀ ਡਾਕਟਰ ਨੇ ਇੱਥੇ ਜਿਹੜੇ ਸਾਡੇ ਕੋਲੇ ਆਉਂਦੇ ਨੇ ਸਾਰੇ। ਆ ਉਹਨਾਂ ਡਾਕਟਰਾਂ ਦੀ ਲਿਸਟ ਆ। ਡਾਕਟਰ ਤੁਸ਼ਾਰ ਅਗਰਵਾਲ ਦੁਪਹਿਰੇ ਐਮ ਡੀ ਮੈਡੀਸਨ ਨੇ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਉਂਦੇ ਨੇ, ਐਤਵਾਰ ਦੀ ਛੁੱਟੀ ਹੁੰਦੀ ਹੈ। ਜਿਸ ਜਸਵਿੰਦਰ ਕੌਰ ਮੈਡਮ ਬਦਲ ਗਏ ਸੀ, ਉਹਦੀ ਥਾਂ ਤੇ ਹੁਣ ਸਾਡੇ ਕੋਲੇ ਸੇਠੀ ਸਾਹਿਬ ਆ ਗਏ ਨੇ ਤੇ ਉਹ ਸਵੇਰੇ ਨੌ ਤੋਂ ਲੈ ਕੇ ਦੋ ਵਜੇ ਤੱਕ। ਡਾਕਟਰ ਰਮਨ ਸਿੰਗਲਾ ਐਤਵਾਰ ਵਾਲੇ ਦਿਨ ਸਾਡੇ ਕੋਲੇ ਆਉਂਦੇ ਨੇ। ਫਿਰ ਡਾਕਟਰ ਰਾਘਵ ਅਰੋੜਾ ਜੀ ਪੰਦਰਾਂ ਦਿਨਾਂ ਬਾਅਦ ਸਾਡੇ ਕੋਲੇ ਕੈਂਪ ਤੇ ਆਉਂਦੇ ਨੇ। ਫਿਰ ਡਾਕਟਰ ਵਿਪਨ ਗਰਗ ਜੀ ਜਿਹੜੇ ਈ ਐਨ ਟੀ ਦੇ ਨੇ, ਇਹ ਵੀ ਸਾਡੇ ਕੋਲੇ ਵੀਰਵਾਰ ਵਾਲੇ ਦਿਨ ਸਵੇਰੇ ਆਉਂਦੇ ਨੇ। ਡਾਕਟਰ ਦਿਵਿਆ ਜੋਤੀ ਡੈਂਟਿਸਟ ਨੇ, ਸੋਮਵਾਰ, ਬੁੱਧਵਾਰ, ਸ਼ੁੱਕਰਵਾਰ ਨੂੰ ਸਵੇਰੇ ਆਉਂਦੇ ਨੇ ਸਾਡੇ ਕੋਲੇ। ਫਿਰ ਡਾਕਟਰ ਸੰਜੀਵ ਕੁਮਾਰ ਨੇ, ਸਕਿਨ ਦੇ ਡਾਕਟਰ ਨੇ, ਇਹ ਵੀ ਸਾਡੇ ਕੋਲੇ ਸ਼ਨੀਵਾਰ ਨੂੰ ਆਉਂਦੇ ਨੇ। ਫਿਰ ਡਾਕਟਰ ਨੀਰਜ ਗੁਪਤਾ ਨੇ ਗੈਸਟਰੋ ਦੇ, ਇਹ ਵੀ ਮਹੀਨੇ ਦੇ ਅਖੀਰਲੇ ਵੀਰਵਾਰ ਸ਼ਾਮ ਨੂੰ ਆਉਂਦੇ ਨੇ ਸਾਡੇ ਕੋਲੇ। ਫਿਰ ਸਾਡੇ ਕੋਲੇ ਖਿਆਤੀ ਗੁਪਤਾ ਜੀ ਨੇ ਡਾਕਟਰ, ਮਹੀਨੇ ਦੇ ਅਖੀਰਲੇ ਵੀਰਵਾਰ ਸ਼ਾਮ ਨੂੰ ਚਾਰ ਵਜੇ ਇਹ ਵੀ ਆਉਂਦੇ ਨੇ, ਇਹ ਵੀ ਸਕਿਨ ਦੇ ਸਪੈਸ਼ਲਿਸਟ ਨੇ। ਫਿਰ ਬਬੀਤਾ ਸ਼ਰਮਾ ਡਾਕਟਰ ਨੇ ਤੇ ਇਹ ਵੀ ਡਾਈਟੀਸ਼ੀਅਨ ਨੇ, ਇਹ ਵੀ ਸਾਡੇ ਕੋਲੇ ਇੱਥੇ ਹਰ ਵੀਰਵਾਰ ਨੂੰ ਸਵੇਰੇ ਆਉਂਦੇ ਨੇ ਦਸ ਵਜੇ। ਫਿਰ ਡਾਕਟਰ ਵਰਤਿਕਾ ਅਰੋੜਾ ਨੇ, ਆਈ ਦੇ ਸਪੈਸ਼ਲਿਸਟ ਨੇ, ਵੀਰਵਾਰ ਨੂੰ ਦਸ ਤੋਂ ਲੈ ਕੇ ਦੋ ਵਜੇ ਤੱਕ ਸਾਡੇ ਕੋਲੇ ਆਉਂਦੇ ਨੇ। ਫਿਰ ਡਾਕਟਰ ਨਵਜੋਤ ਕੌਰ ਨੇ ਸਾਈਕਾਇਟ੍ਰਿਕ, ਇਹ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ। ਤੇ ਡਾਕਟਰ ਅਨਮੋਲਦੀਪ ਆ ਜਿਹੜੇ, ਇਹ ਮੰਨ ਲਓ ਦੂਜੇ ਨੇ ਫਿਜ਼ੀਓਥੈਰੇਪੀ ਦੇ ਡਾਕਟਰ ਨੇ ਦੋਨੋਂ ਹੀ, ਇਹ ਪੂਰਾ ਹਫਤਾ ਸਾਡੇ ਕੋਲੇ ਇੱਥੇ ਆਉਂਦੇ ਨੇ। ਇਹ ਸਾਰੇ ਡਾਕਟਰਾਂ ਦੀ ਸੇਵਾਵਾਂ ਜਿਹੜੀਆਂ ਸਾਨੂੰ ਮਿਲੀਆਂ ਹੋਈਆਂ, ਇਹਦੇ ਵਿੱਚੋਂ ਕੁਝ ਡਾਕਟਰ ਨੇ ਜਿਹੜੇ ਮੰਥ ਦੇ ਵਿੱਚ ਇੱਕ ਵਾਰ ਆਉਂਦੇ ਨੇ, ਉਹ ਵੀ ਸੇਵਾ ਦੇ ਨਾਲ ਭਾਵਨਾ ਨਾਲ ਆਉਂਦੇ ਨੇ। ਕੁਝ ਡਾਕਟਰ ਨੇ ਜਿਹੜੇ ਵੀਕ ਦੇ ਵਿੱਚ ਇੱਕ ਵਾਰ ਆਉਂਦੇ ਨੇ, ਉਹ ਵੀ ਸੇਵਾ ਭਾਵਨਾ ਵਾਲੇ ਨੇ। ਤੇ ਜਿਹੜੇ ਕੁਝ ਪੱਕੇ ਡਾਕਟਰ ਸਾਡੇ ਰੱਖੇ ਹੋਏ ਨੇ, ਉਹ ਸਾਡੇ ਪੇਡ ਡਾਕਟਰ ਨੇ, ਜਿਨ੍ਹਾਂ ਦੀਆਂ ਤਨਖਾਹਾਂ ਵਗੈਰਾ ਦਿੱਤੀਆਂ ਜਾਂਦੀਆਂ ਵਾ। ਸਾਡੇ ਕੋਲ ਇੱਥੇ ਛੱਬੀ ਕਿ ਸਤਾਈ ਨਰਸਿੰਗ ਸਟਾਫ ਮੈਂਬਰ ਨੇ, ਜਿਨ੍ਹਾਂ ਨੂੰ ਅਸੀਂ ਪੇਡ ਰੱਖਿਆ ਹੋਇਆ, ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ। ਤੇ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਸ਼ਿਸ਼ ਆ, waheguru ਜੀ ਕਿਰਪਾ ਕਰਨ, ਵੀ ਅਸੀਂ ਹਸਪੀਟਲ ਨੂੰ ਹੋਰ ਥੋੜ੍ਹਾ ਵੱਡਾ ਕਰ ਦਈਏ, ਡਾਕਟਰਾਂ ਦੀਆਂ ਓ ਪੀ ਡੀਆਂ ਵਗੈਰਾ ਪ੍ਰੋਪਰ ਇੱਥੇ ਸਹੀ ਤਰੀਕੇ ਨਾਲ ਬਣ ਜਾਣ ਤੇ ਮਰੀਜ਼ਾਂ ਦੇ ਵਾਸਤੇ ਇੱਕ ਹੋਰ ਵਾਰਡ, ਇੱਕ ਜਾਂ ਦੋ ਵਾਰਡ ਬਣ ਜਾਣ। ਹੁਣ ਹਸਪੀਟਲ ਦਾ ਆਫਿਸ ਆ ਜਿਹੜਾ ਨਿੱਕਾ ਜਿਹਾ ਹੀ ਅਸੀਂ ਇੱਥੇ ਬਣਾਇਆ ਹੋਇਆ ਉੱਚਾ ਰੱਖ ਕੇ ਇੱਥੇ ਸਾਈਡ ਤੇ, ਇਹਦੇ ਵਿੱਚ ਹੀ ਸਾਰਾ ਰਿਕਾਰਡ ਆ ਜਿਹੜਾ, ਕਿਉਂਕਿ ਇਸ ਹਸਪੀਟਲ 'ਚ ਕੋਈ ਬਿੱਲ ਤਾਂ ਕੱਟਿਆ ਨਹੀਂ ਜਾਂਦਾ ਤੇ ਨਾ ਕੋਈ ਰਸੀਦ ਕੱਟੀ ਜਾਂਦੀ ਹੈ, ਸਿਰਫ ਤੇ ਸਿਰਫ ਰਿਕਾਰਡ ਮੇਨਟੇਨ ਕੀਤਾ ਜਾ ਰਿਹਾ ਵਾ। ਪਿਛਲੇ ਚਾਰ ਸਾਲਾਂ ਦੇ ਵਿੱਚ ਇੱਕ ਵੀ ਰੁਪਈਏ ਦਾ ਬਿੱਲ ਕਿਸੇ ਤੋਂ, ਇੱਕ ਵੀਹ ਪੱਚੀ ਪੈਸੇ ਦਾ ਬਿੱਲ ਵੀ ਕਿਸੇ ਤੋਂ ਲਿਆ ਨਹੀਂ ਗਿਆ। ਤੇ ਇਹ ਸਾਡੇ ਸੁਪਨਿਆਂ ਦੇ ਹਸਪੀਟਲ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹਨਾਂ ਨੂੰ ਹੋਰ ਹਸਪੀਟਲ ਨੂੰ ਅੱਗੇ ਵਧਾਉਣ ਵਿੱਚ ਸਾਡਾ ਸਹਿਯੋਗ ਜ਼ਰੂਰ ਦਿਓ ਜੀ, ਤਾਂ ਜੋ ਉਹਨਾਂ ਭੈਣਾਂ ਭਰਾਵਾਂ ਦੀਆਂ ਮੁਸ਼ਕਲਾਂ ਦੇ ਵਿੱਚ ਅਸੀਂ ਆਪਣਾ ਬਣਦਾ ਯੋਗਦਾਨ ਪਾ ਸਕੀਏ, ਜਿਹੜੇ ਨਰਕ ਵਰਗਾ ਜੀਵਨ ਕੱਟਣ ਲਈ ਮਜਬੂਰ ਸੀ। ਹਾਂਜੀ, ਇਧਰ ਆਓ ਮਨਜੀਤ ਕੁਮਾਰ ਜੀ। ਅੱਖ 'ਚ ਕੀ ਹੋ ਗਿਆ? ਡਾਕਟਰ ਕੀ ਕਹਿੰਦੇ, ਸੋਜ ਆ ਗਈ?
ਹਾਂ, ਅੰਦਰ ਅੰਦਰ ਮਤਲਬ ਜਿਹੜੇ ਹੈ ਨੀ, ਉਹ ਜਿਹੜੀ ਪੁਤਲੀ ਆ, ਉਹਦੇ ਵਿੱਚ ਸੋਜਨ ਆ।
ਹਾਂ,
ਪਹਿਲਾਂ ਵੀ ਦੱਸਦੇ ਸੀ ਹੁੰਦੇ ਵੀ ਥੋੜ੍ਹੀ ਆ ਪਿੱਛੇ।
ਉਹ ਕਹਿੰਦੇ ਵੀ ਇਹਨਾਂ ਦਿਨਾਂ 'ਚ ਨਾ ਜਿਵੇਂ ਹੁਣ ਮੌਸਮ ਇਹੋ ਜਿਹਾ ਹੁੰਦਾ, ਇਹਨਾਂ 'ਚ ਇਨਫੈਕਸ਼ਨ ਹੋ ਜਾਂਦੀ ਹੁੰਦੀ ਆ, ਧਿਆਨ ਰੱਖਿਆ ਕਰੋ। ਅੱਖ 'ਚ ਛਿੱਟੇ ਛੁੱਟੇ ਨਹੀਂ ਮਾਰਨੇ ਗੰਦੇ ਪਾਣੀ ਨੂੰ, ਬਿਲਕੁਲ ਸਾਫ਼ ਪਾਣੀ ਦੇ ਛਿੱਟੇ ਮਾਰਨੇ। ਉਬਾਲ ਕੇ ਪਾਣੀ ਨੂੰ ਵਰਤ ਲਿਆ ਕਰੋ, ਚਾਹੇ ਤੁਸੀਂ ਗੀਜ਼ਰ ਵਾਲਾ ਪਾਣੀ ਉਬਲਿਆ ਹੋਇਆ ਕੱਢ ਲਿਆ ਕਰੋ, ਥੋੜ੍ਹਾ ਕੋਸੇ ਪਾਣੀ ਦੇ ਛਿੱਟੇ ਮਾਰਿਆ ਕਰੋ। ਸਫਾਈ ਦਾ ਖਿਆਲ ਰੱਖਣਾ ਹੈ ਨਾ। ਇਹ ਬਾਪੂ ਜੀ ਬਲਾਈਂਡ ਸੀ ਅੱਖਾਂ ਤੋਂ, ਅੱਠ ਸਾਲਾਂ ਤੋਂ ਇਹਨਾਂ ਨੂੰ ਦਿਖਾਈ ਨਹੀਂ ਸੀ ਦਿੰਦਾ, ਤੇ ਇਸੇ ਹਸਪੀਟਲ ਦੇ ਵਿੱਚ ਇਹਨਾਂ ਦਾ ਟਰੀਟਮੈਂਟ ਚੱਲਿਆ। ਅੱਜ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਆ। ਹੁਣ ਇਹ ਸਾਰੇ ਵੀਰਾਂ ਦੇ ਅੱਖਾਂ ਦੇ ਜਿਹੜੇ ਅੱਜ ਚੈੱਕਅਪ ਹੋਏ ਨੇ। ਇਦਾਂ ਹੀ ਡੈਂਟਿਸਟ ਡਾਕਟਰ ਦੀ ਹੈ ਨਾ, ਸਕਿਨ ਵਾਲੇ ਡਾਕਟਰ, ਮਤਲਬ ਇਹ ਸਾਰੀਆਂ waheguru ਦੀ ਕਿਰਪਾ ਨਾਲ ਹੀ ਇਹ ਸੇਵਾਵਾਂ ਚੱਲਦੀਆਂ। ਹੁਣ ਆਹ ਬਣਿਆ ਹੋਇਆ ਸਾਡੇ ਵਧੀਆ ਇੱਕ ਬੈਠਣ ਨੂੰ, ਬਜ਼ੁਰਗ ਇੱਥੇ ਬੈਠ ਜਾਂਦੇ ਨੇ, ਤਾਸ਼ ਖੇਡ ਲੈਂਦੇ ਨੇ, ਹੱਸ ਖੇਡ ਲੈਂਦੇ ਨੇ, ਅਖਬਾਰ ਪੜ੍ਹ ਲੈਂਦੇ ਨੇ। ਤੇ ਜਿਵੇਂ ਜਿਵੇਂ ਗੁਰੂ ਸਾਹਿਬ ਦੀ ਕਿਰਪਾ ਨਾਲ ਸੇਵਾਵਾਂ ਚੱਲੀ ਜਾਂਦੀਆਂ, ਪਰ ਹੁਣ ਅਸੀਂ ਬੀਬੀਆਂ ਤੇ ਭੈਣਾਂ ਵਾਸਤੇ ਇੱਕ ਆ ਬਿਲਡਿੰਗ ਬਣਾਉਣ ਲੱਗੇ ਹਾਂ ਜੀ, ਸਾਡੀਆਂ ਮਾਵਾਂ ਵਾਸਤੇ। ਹਾਂ ਸਰਪੰਚ ਆ ਜਾ। ਸਾਡੀਆਂ ਮਾਵਾਂ ਵਾਸਤੇ ਤੇ ਭੈਣਾਂ ਵਾਸਤੇ ਅਸੀਂ ਇਸ ਸੁਪਨਿਆਂ ਦੇ ਇੱਕ ਬਿਲਡਿੰਗ ਬਣਾਉਣ ਲੱਗੇ ਹਾਂ ਜੀ। ਇਹਦੇ ਵਿੱਚ ਸਾਡਾ ਜ਼ਰੂਰ ਸਾਰੇ ਸਹਿਯੋਗ ਦਿਓ, ਕਿਉਂਕਿ ਇਹਦੇ ਵਿੱਚ ਸਾਨੂੰ ਸਰੀਏ ਦੀ ਲੋੜ ਆ, ਸਰੀਏ ਦੇ ਨਾਲ ਨਾਲ ਰੇਤੇ ਤੇ ਬਜਰੀ ਦੀ ਲੋੜ ਆ। ਤੇ ਉਹਦੇ ਵਿੱਚ ਜੇ ਕੋਈ ਭੈਣ ਭਰਾ ਸਾਨੂੰ ਸਰੀਆ ਤੇ ਰੇਤਾ ਬਜਰੀ ਦੇ ਸਕਦਾ, ਸੇਵਾ ਪਹੁੰਚਦੀ ਕਰ ਸਕਦਾ, ਤਾਂ ਜ਼ਰੂਰ ਕਰਿਓ ਜੀ। ਇਹ ਹੁਣ ਸੁਪਨਿਆਂ ਦੇ ਘਰ ਦਾ ਮੇਨ ਗੇਟ ਆ ਜੀ, ਜਿੱਥੋਂ ਆਪਾਂ ਤੇ ਇੱਧਰ ਸਾਡੀ ਟੈਂਪਰੇਰੀ ਵਾਰਡ ਆ ਜੀ ਸਾਡੀ, ਹਨਾ। ਠੀਕ ਹੈ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।